ਬੱਚੇ ਏਦਾਂ ਨਾ ਕਰੋ।
ਆਪਦਾ ਲਾਇਸੈਂਸ ਦੇ ਦੇ, ਆਰਸੀ ਦੇ ਦੇ, ਮੈਂ ਬੰਦ ਕਰ ਲੱਗਾ ਮੋਟਰ।
ਸੱਚੀ ਘਰ ਆ ਦੇਖੋ, ਮੈਂ ਗਿੱਟ ਰੋਡ ਤੋਂ ਕੱਲ ਮੋਟਰਸਾਈਕਲ ਕਢਵਾਇਆ ਵਾ।
ਉਹ ਕੋਈ ਮੈਨੂੰ ਨਹੀਂ ਪਤਾ ਕੱਲ ਦਾ। ਕੱਲ ਲਿਆ, ਫਿਰ ਤੇਰੇ ਕੋਲ ਆਰਸੀ ਤੇਰੇ ਨਾਂ ਤੇ ਨਹੀਂ ਆਏ?
ਮੇਰੇ ਹਾਂ ਨੇ ਕੱਲ ਹੀ ਕਰਵਾਈ ਹੈ।
ਅਗਰ ਤੇਰੇ ਨਾਂ ਤੇ ਥੋੜੀ ਹੋ ਗਈ ਫਿਰ।
ਉਹਦੇ ਨਾਂ ਤੇ ਨਹੀਂ ਹੋਈ ਮੇਰੇ।
ਤੇਰਾ ਲਾਇਸੈਂਸ ਕਿੱਥੇ ਆ?
ਉਹ ਤਾਂ ਮੈਂ ਆਪਸੇ ਲਾਇਸੈਂਸ ਕਰਵਾ ਦੇ ਸਰ।
ਆਹ ਲਾਇਸੈਂਸ ਕਿੱਥੇ ਤੇਰਾ? ਜਦੋਂ ਬਣਵਾਉਣਾ ਨਾ ਜੇ ਫਿਰ ਬਾਉਂਡ ਹੈ।
ਉਹ ਸਰ ਇਹ ਜਾਣਾ ਨਹੀਂ ਯਾਰ, ਕਿੰਨਾ ਟੀਵੀ ਪਾਣਾ ਗਾਲੀ ਨਹੀਂ, ਕੁਛ ਵੀ ਨਹੀਂ ਹੈਗੀ। ਮੇਰੀ ਮਾਂ ਘਰੇ ਬਿਮਾਰ ਪਈ ਆ, ਮੈਂ ਦਵਾਈ ਲੈਣ ਜਾਣੀ ਆ ਤੇ ਮੈਂ ਮਾਮੇ ਨੂੰ ਚੱਕਣ ਆਇਆ, ਮੇਰਾ ਮਾਮਾ।
ਤੂੰ ਇਹ ਇਹ ਗੱਲ ਮੈਨੂੰ ਰੋਕ ਕੇ ਦੱਸ ਦੇ।
ਤੇ ਮੈਨੂੰ ਡਰ ਲੱਗਦਾ ਸਰ ਜੀ, ਡਰ ਤੇ ਡਰ।
ਐਡਾ ਡਰ ਕਾਹਦਾ ਯਾਰ? ਤਿੰਨ ਜਣੇ ਤੂੰ ਅੰਨੇ ਵਾ ਜੇ ਕੇ ਦੇ ਵਿੱਚ ਵੱਜਣੋਂ ਫੇਰ।
ਮੈਂ
ਅੱਛਾ, ਪੇਪਰ ਹੈਗਾ ਕੋਈ?
ਪੇਪਰ ਸਰ ਮੈਂ ਕੱਲ ਕਢਾਇਆ ਮੋਟਰਸਾਈਕਲ ਤੋਂ।
ਮੈਂ ਬੰਦ ਕਰਨ ਲੱਗਾ ਬਿਨਾਂ ਕਾਗਜ਼ ਪੱਤਰ।
ਹਲੋ, ਮੇਰੇ ਤੋਂ ਫੋਟੋ ਪਈ ਹੈ ਸਰ।
ਫੋਟੋ ਨਹੀਂ ਚਾਹੀਦੀ ਮੈਂ, ਮੇਰੀ ਸੁਣੀ ਤੇ ਰਹਿਣਾ ਕਿੱਥੇ ਆ?
ਮੈਂ ਅੰਕਲ ਜੀ ਇੱਥੇ ਆਉਣਾ ਤੇਰੇ ਇੱਥੇ ਕੋਲ।
ਮਕਾਨ ਨੰਬਰ?
ਮਕਾਨ ਨੰਬਰ
ਕਿਰਾਏ ਤੇ ਰਹਿੰਦੇ ਸਰ, ਕਿਰਾਏ ਤੇ।
ਜਿਹੜਾ ਤੇਰੀ ਮਾਂ ਬਿਮਾਰ ਪਈ ਹੈ ਤੇਰੀ।
ਨਹੀਂ।
ਮੈਂ ਗੱਲ ਭਾਜੀ ਨਹੀਂ ਹੈ
ਬੱਚੇ ਨੇ ਪਹਿਲੀ ਵਾਰ ਮੋਟਰਸਾਈਕਲ ਲਿਆ ਵਾ, ਚੱਲ ਗਈ ਪਹਿਲੀ ਵਾਰ।
ਪਹਿਲੀ ਵਾਰੀ ਮੇਰੀ ਖੋਇਆ ਨਹੀਂ ਤਾਂ।
ਪਹਿਲੀ ਵਾਰ ਉਹਨੇ ਕੱਲ ਪਰਸੋਂ ਲਿਆ ਵਾ, ਬੋਲੇ।
ਮਾਮਾ ਕਹਿੰਦਾ ਤੂੰ ਉਹਨੂੰ ਰੋਕਿਆ ਨਹੀਂ ਵੀ ਕਾਕੇ ਰੁਕ ਜਾ, ਤੈਨੂੰ ਰੋਕਿਆ, ਰੁਕ ਜਾ।
ਮੈਂ ਬੱਚਿਆਂ ਨੂੰ ਛੁੱਟੀ ਕਰਦਾ ਵਾ।
ਨਾ ਮੈਂ ਅੰਕਲ ਜੀ ਪਲੀਜ਼ ਜਾਣ ਦਿਓ। ਅੰਕਲ ਜੀ ਮਾਫ ਕਰੋ ਪਲੀਜ਼, ਮੇਰੀ ਐਮਰਜੈਂਸੀ ਸੀ ਕੋਈ।
ਸਰ, ਇਹਨਾਂ ਨੂੰ ਕਿਉਂ ਰੋਕਿਆ ਗਿਆ ਜੀ?
ਇਹਨਾਂ ਨੂੰ ਰੋਕਿਆ ਜੀ, ਟ੍ਰਿਪਲ ਰਹਿ ਗਈ ਸੀ ਬਿਨਾਂ ਹੈਲਮਟ। ਇਹਨਾਂ ਨੂੰ ਰੋਕਿਆ, ਇਹਨਾਂ ਨੇ ਕੱਟ ਮਾਰ ਕੇ ਮੋਟਰਸਾਈਕਲ ਜਿਹੜਾ ਭਜਾ ਲਿਆ ਇੰਨੀ ਸਪੀਡ 'ਚ ਕਿ ਇੱਕ ਲੇਡੀ ਜਾ ਰਹੀ, ਬੱਚਾ ਸੀਗਾ, ਬੱਚੇ ਨਹੀਂ ਦੇਖਿਆ ਇਹਨਾਂ ਨੇ, ਪੂਰੀ ਸਪੀਡ ਨਾਲ ਭਜਾ ਕੇ ਲੰਘਿਆ। ਅੱਗੋਂ ਜਾ ਕੇ ਵਾਪਸ ਫੇਰ ਆਏ, ਵਾਪਸ ਆਉਂਦੇ ਨੂੰ ਅਸੀਂ ਘੇਰ ਲਿਆ ਇਹਨਾਂ ਨੂੰ। ਇਹਨਾਂ ਕੋਲੇ ਕੋਈ ਡਾਕੂਮੈਂਟ ਨਹੀਂ ਆ, ਕੋਈ ਆਰਸੀ, ਕੋਈ ਲਾਇਸੈਂਸ, ਕੁਝ ਨਹੀਂ, ਕੋਈ ਹੈਲਮਟ ਨਹੀਂ। ਟ੍ਰਿਪਲ ਰਾਈਡਿੰਗ ਆ ਇਹ। ਪੇਪਰ ਨਹੀਂ ਇਹਨਾਂ ਨੇ ਦਿੱਤੇ, ਇਸ ਕਰਕੇ ਔਨ the spot ਇਹਨਾਂ ਦਾ ਕੋਈ ਚਲਾਨ ਨਹੀਂ ਬਣਦਾ, ਨਾ ਅਸੀਂ ਕਰਨਾ ਨਾ ਹੋਣਾ।
sir ਕੱਲ ਮੋਟਰਸਾਈਕਲ ਕਢਵਾਇਆ ਵਾ, ਏਦਾਂ ਨਾ ਕਰੋ ਪਲੀਜ਼।
ਇਹਨਾਂ ਦਾ ਮੋਟਰਸਾਈਕਲ ਜਿਹੜਾ ਬਾਉਂਡ ਕਰ ਰਹੇ ਆ ਬਿਨਾਂ ਡਾਕੂਮੈਂਟ।
ਸਪੀਡ ਨਾਲ ਇਹਨਾਂ ਨੇ ਭਜਾਇਆ ਤੇ ਉਹ ਬੱਚੇ ਦੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ।
ਹਾਦਸਾ ਹੋ ਸਕਦਾ ਸੀ ਬਿਲਕੁਲ, ਜੇ ਉਹਦੇ ਨਾਲ ਟੱਚ ਹੋ ਜਾਂਦਾ ਸਾਡੇ ਮੁਲਾਜ਼ਮ ਨੂੰ ਸੱਟ ਲੱਗ ਸਕਦੀ ਸੀ। ਸਾਡੇ
ਤੇ ਤੁਹਾਡਾ ਮੈਂ ਮੁਲਾਜ਼ਮ ਵੀ ਦੇਖਿਆ ਭੱਜ ਕੇ ਪਰਲੇ ਪਾਸੇ ਗਿਆ।
ਬਚ ਕੇ ਰੋਕਿਆ ਇਹਨਾਂ ਨੂੰ, ਇਸੇ ਕਰਕੇ ਰੋਕਿਆ ਵੀ ਉੱਥੋਂ ਯੂ ਟਰਨ ਲੈ ਕੇ ਵਾਪਸ ਆਏ ਆ, ਤਾਂ ਇਹਨਾਂ ਨੂੰ ਫਿਰ ਫੜਿਆ ਵੀ ਇਹਨਾਂ ਨੂੰ ਇੰਨਾ ਪਤਾ ਤਾਂ ਲੱਗਿਆ ਵੀ ਰੁਕ ਜਾਂਦੇ। ਹੁਣ ਇਹ ਕਹਿੰਦਾ ਮੇਰੀ ਮਾਂ ਬਿਮਾਰ ਹੈ, ਇਹ ਖੜ ਕੇ ਦੱਸ ਦਿੰਦਾ ਸਾਨੂੰ, ਅਸੀਂ ਵੀ ਇਨਸਾਨ ਆ।
ਡਰ ਗਏ ਸੀ ਭਾਜੀ, ਡਰ ਗਏ।
ਸਾਨੂੰ ਖੜ ਕੇ ਦੱਸੇ ਕਿ ਭਾਈ ਮੇਰੀ ਮਾਤਾ ਬਿਮਾਰ ਹੈ, ਅਸੀਂ ਛੇਤੀ ਜਾ ਰਹੇ ਹਾਂ ਜਾਂ ਸਾਨੂੰ ਜੋ ਵੀ ਹੈ।
ਬਾਊ ਜੀ ਮੈਨੂੰ ਬਹੁਤ ਜ਼ਰੂਰੀ ਆ, ਮੈਨੂੰ ਜਾਣ ਦਿਓ।
ਤੇ ਸਰ, ਹੁਣ ਇਹਦੀ ਗੱਡੀ ਬਾਉਂਡ ਕਰ।
ਇਹਨਾਂ ਦੀ ਗੱਡੀ ਬਾਉਂਡ ਹੈ ਜੀ ਇਹਨਾਂ ਦੀ, ਬਿਨਾਂ ਡਾਕੂਮੈਂਟ, ਕੋਈ ਲਾਇਸੈਂਸ ਨਹੀਂ, ਕੋਈ ਆਰਸੀ ਨਹੀਂ।